ਦੀ ਕਾਸ਼ਤ ਸੰਗਰੂਰ ਜ਼ਿਲ੍ਹੇ ਦੇ ਡਸਕਾ ਦੇ ਆਰਗੈਨਿਕ ਖੇਤੀ ਕਰਨ ਵਾਲੇ ਕਿਸਾਨ ਇਕਬਾਲ ਸਿੰਘ ਸੰਧੂ ਕਰ ਰਹੇ ਨੇ। ਖਾਸ ਗੱਲ ਇਹ ਹੈ ਕਿ ਕਿਸੇ ਵੇਲੇ ਸਾਡੇ ਵੱਡੇ ਵਡੇਰੇ ਇਸ ਦੀ ਕਾਸ਼ਤ ਕਰਦੇ ਸਨ, ਪਰ ਅਲੋਪ ਹੁੰਦੀ ਜਾ ਰਹੀ ਇਹ ਕਿਸਮ ਆਪਣੇ ਹੈਰਾਨਕੁਨ ਗੁਣਾਂ ਕਾਰਨ ਮੁੜ ਚਰਚਾ ਵਿੱਚ ਆ ਰਹੀ ਏ। ਇਸ ਦੇ ਤੇਲ ਦੀ ਇੰਨੀ ਮੰਗ ਹੈ ਕਿ ਅਗਾਂਹਵਧੂ ਕਿਸਾਨ ਸੰਧੂ ਤੋਂ ਤੇਲ ਲਈ ਪਹਿਲਾਂ ਬੁਕਿੰਗ ਕਰਨੀ ਪੈਂਦੀ ਏ। ਆਮ ਤੇਲ ਲੀਟਰ ਦੀ ਪੈਕਿੰਗ ਵਿੱਚ ਵਿਕਦਾ ਏ, ਪਰ ਸੰਧੂ ਤੋਂ 10 ਲੀਟਰ ਦੀ ਪੈਕਿੰਗ ਵਿੱਚ ਇਸ ਦਾ ਤੇਲ ਬੜਾ ਹੱਸ ਕੇ ਵਿਕਦਾ ਏ।
ਇਹਦਾ ਮਾਰਕੀਟ ਪ੍ਰਾਈਸ ਸੁਣ ਕੇ ਹੈਰਾਨ ਹੋ ਜਾਓ, 800 ਰੁਪਏ ਲੀਟਰ ਤੇਲ ਇਹਦਾ। ਮੇਰਾ 600 ਰੁਪਏ ਲੀਟਰ ਤੇਲ ਚੰਡੀਗੜ੍ਹ ਵਿੱਚ 6 ਮਹੀਨਿਆਂ 'ਚ ਖਤਮ ਹੋ ਜਾਂਦਾ ਹੈ। ਚੰਡੀਗੜ੍ਹ, ਪੰਚਕੂਲਾ, ਮੋਹਾਲੀ ਦੇ ਜਿੰਨੇ ਡਾਕਟਰ ਨੇ, ਕੋਈ ਲੋਕ ਲੀਟਰ ਲੀਟਰ ਵੇਚਦੇ ਨੇ, ਮੇਰਾ 10 ਲੀਟਰ ਦੀ ਪੈਕਿੰਗ 'ਚ ਤੇਲ ਵਿਕਦਾ ਹੈ।